ਤੁਸੀਂ ਕਦੇ ਸੁਣਿਆ ਵੀ 110 11 ਦੀ ਐਵਰੇਜ਼? 110 ਤੋਂ 11 ਦੀ ਐਵਰੇਜ਼ ਹੈ ਇਹਦੀ ਲੰਬੇ ਰੂਟ ਤੇ।
ਇਹ ਜੀ ਏਅਰ ਕਲੀਨਰ।
ਏਅਰ ਕਲੀਨਰ ਮੈਂ ਉਹੀ ਕਹਿੰਦਾ, ਇਹ ਤਾਂ ਟਰੈਕਟਰਾਂ ਦੇ ਹੁੰਦਾ ਵਾ।
ਹਾਂ, ਟਰੈਕਟਰ ਇਹ ਡੀਜ਼ਲ ਕਰਕੇ।
ਆ ਇਹਦਾ ਇੰਜਨ ਦਾ ਫਰਕ ਆ ਥੋੜਾ, ਹਨਾ?
ਇੰਜਨ ਦਾ ਇਹ ਏਅਰ ਕੂਲਰ ਆ ਨਾ।
ਹਾਂ।
ਮੈਂ ਕਿਹਾ ਜੀ, ਇਹ ਮੇਰਾ 85 90 ਤੇ ਚੜ ਜਾਂਦਾ ਇਹ।
90 ਤੇ ਚੜ ਜਾਂਦਾ?
ਚੜ ਜਾਂਦਾ 90 ਤੇ। 5.5 ਹਾਰਸ ਪਾਵਰ।
5.5।
5.5।
ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਤੁਹਾਨੂੰ ਪਤਾ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਅੱਜ ਇੱਕ ਐਨ ਸ਼ਿੰਗਾਰਿਆ ਹੋਇਆ ਅਸਲੀ ਰਾਇਲ ਐਨਫੀਲਡ ਬੁਲਟ ਮੋਟਰਸਾਈਕਲ ਤੁਹਾਡੇ ਲਈ ਲੈ ਕੇ ਆਉਂਦੇ ਆ। ਫਿਰ ਆਪਾਂ ਗੱਲ ਵੀ ਕਰਾਂਗੇ ਬਾਪੂ ਜੀ ਸਰਦਾਰ ਭੁਪਿੰਦਰ ਸਿੰਘ ਗਰੇਵਾਲ, ਜਿਨ੍ਹਾਂ ਦਾ ਇਹ ਡੀਜ਼ਲ ਬੁਲਟ ਆ। ਤੇ ਮੈਂ ਪਹਿਲਾਂ ਸਭ ਤੋਂ ਇਹਦੀ ਖਾਸ ਗੱਲ ਦੱਸਦਾ, ਤੁਸੀਂ ਕਦੇ ਸੁਣਿਆ ਵੀ 110 11 ਦੀ ਐਵਰੇਜ਼? 110 ਤੋਂ 11 ਦੀ ਐਵਰੇਜ਼ ਆ ਇਹਦੀ ਲੰਬੇ ਰੂਟ ਤੇ। ਚਾਰੇ ਪਾਸੇ ਘੁਮਾ ਕੇ ਕਦੇ ਦਿਖਾ ਦੇ। ਤੇ ਰੱਖਿਆ ਪੂਰੇ ਸ਼ੌਕ ਨਾਲ ਹੈ, ਤੇ ਜਿਹੜਾ ਰੰਗ ਹੈ ਟੈਂਕੀ ਦਾ ਜਾਂ ਟਾਪਿਆਂ ਦਾ ਜਾਂ ਮਡਗਾੜਾਂ ਦਾ, ਇਹ ਬਿਲਕੁਲ ਓਰੀਜਨਲ ਹੈ। ਇਹ 1996 ਮਾਡਲ ਹੈ ਤੇ ਬਹੁਤ ਘੱਟ ਜਿਹੜੇ ਡੀਜ਼ਲ ਬੁਲਟ ਆਏ ਨੇ, ਓਰੀਜਨਲ ਬੁਲਟ ਹੈ ਉਹਨਾਂ ਦੇ ਵਿੱਚੋਂ। ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸ਼ੌਕ ਦੇ ਨਾਲ ਸ਼ਿੰਗਾਰ ਕੇ ਇਹ ਮੋਟਰਸਾਈਕਲ ਜਿਹੜਾ ਰੱਖਿਆ ਹੋਇਆ ਹੈ। ਜਿਵੇਂ ਟਰੈਕਟਰਾਂ ਤੇ ਆਪਣੇ ਚੋਕ ਹੁੰਦੀ ਹੈ ਬੰਦ ਕਰਨ ਦੇ ਲਈ, ਆ ਇਹਦੇ ਸਟਾਪ ਵਾਲੀ ਆ ਦੇਖੋ ਉੱਪਰ ਲਿਖਿਆ ਵੀ ਅੱਜ ਤੱਕ ਸਟਾਪ, ਇਹ ਚੋਕ ਹੈ, ਐ ਚੱਕ ਕੇ ਇਹ ਬੰਦ ਹੁੰਦਾ ਹੈ। ਬਿਲਕੁਲ ਸਾਰਾ ਸਮਾਨ ਓਰੀਜਨਲ ਹੈ। ਰਾਇਲ ਐਨਫੀਲਡ 1996 ਮਾਡਲ ਹੈ ਤੇ ਇਹਨਾਂ ਨੇ ਸਾਂਭਿਆ ਹੋਇਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂ, ਠੀਕ ਹੈ ਜੀ।
ਅੱਛਾ, ਦੱਸੋ ਇਹਦੇ ਬਾਰੇ ਥੋੜਾ ਜਿਹਾ ਖਾਸ। ਜਦੋਂ ਜਾਂਦੇ ਹੋ ਲੋਕ ਦੇਖਦੇ ਆ ਖੜ ਖੜ, ਅਸੀਂ ਵੀ ਦੇਖਦੇ ਨੇ ਬਹੁਤ ਵਾਰੀ। ਫਿਰ ਮੈਂ ਸ਼ੇਰੇ ਨੂੰ ਤਾਂ ਹੀ ਫੋਨ ਕੀਤਾ ਵੀ ਜਿੰਦਰ ਮੈਨੂੰ ਕਹਿੰਦਾ ਕੋਈ ਨਾ ਆਪਾਂ ਚੱਲਾਂਗੇ ਇਹਦੇ ਨਾਲ, ਤਾਂ ਇਹ ਦਿਖਾਉਣ ਆਏ ਆ।
ਹਾਂਜੀ, ਮੈਨੂੰ ਜਦੋਂ ਮੈਂ ਲੈ ਕੇ ਜਾਣਾ, ਮੈਨੂੰ ਬਹੁਤ ਖੜ ਖੜ ਲੋਕ ਪੁੱਛਦੇ ਆ।
ਅੱਛਾ।
ਵੀ ਬਾਈ ਇਹ ਕਿੱਥੋਂ ਲਿਆਂਦਾ?
ਹਾਂ।
ਇਹ ਫਿਰ ਸੁਲਤਾਨਪੁਰ ਲੋਧੀ ਤੋਂ ਲਿਆਂਦਾ।
ਅੱਛਾ।
ਉਹ ਬੰਦਾ ਇੰਗਲੈਂਡ ਚਲਿਆ ਗਿਆ। ਤੇ ਇੰਗਲੈਂਡ ਚਲਿਆ ਗਿਆ ਤੇ ਉਹ ਮੈਨੂੰ ਕਹਿੰਦਾ ਵੀ ਮੋਟਰਸਾਈਕਲ ਹੈਗਾ ਤੇ ਮੈਂ ਲਿਆਂਦਾ ਤੇ ਦੇਖ ਲਾ। ਤੇ ਮੈਂ ਦੇਖਿਆ ਮੇਰੇ ਫਿੱਟ ਆ ਗਿਆ ਇਹ।
ਕਿੰਨੇ ਦਾ ਲਿਆ ਉਦੋਂ ਫਿਰ?
ਮੈਂ 65,000 ਦਾ।
65,000 ਦਾ।
65,000।
ਅੱਛਾ, ਮਾੜਾ ਜਿਹਾ ਸਟਾਰਟ ਕਰਕੇ ਦਿਖਾਓ, ਨਾਲ ਆਪਾਂ ਗੱਲਬਾਤ ਕਰਦੇ ਹਾਂ। ਆ ਦੇਖਿਓ, ਤੁਸੀਂ ਕਹੋਗੇ ਵੀ ਹਾਂ। ਇਧਰੋਂ ਦਿਖਾਈ ਕਿੱਕ ਹੁਣ। ਇਹ ਲਓ ਜੀ, ਲਓ, ਲਓ ਜੀ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨਹੀਂ, ਹੋਰ ਦੱਸ ਕੀ ਭਾਲਦੀ। ਪਰ ਇਹ ਸਾਡਾ ਬੁਲਟ ਹੈ, ਡੀਜ਼ਲ ਬੁਲਟ ਹੈ ਤੇ ਪੂਰਾ ਜਾਣੀ ਕਿ ਐਨ ਸ਼ਿੰਗਾਰਿਆ ਹੋਇਆ। ਤੇ ਬੰਦ ਇੱਥੋਂ ਹੀ ਹੈ ਨਾ ਜੀ?
ਇੱਥੋਂ ਹੀ।
ਆਹ ਦੇ ਲਓ ਜੀ, ਇਹ ਚੱਕੋ ਜੀ, ਬੰਦ ਹੋ ਗਿਆ। ਅੱਛਾ, ਐਵਰੇਜ ਵਾਲੀ ਗੱਲ ਆਪਾਂ ਤੁਸੀਂ ਮੈਨੂੰ ਦੱਸਦੇ ਸੀ ਪਹਿਲਾਂ।
ਹਾਂਜੀ।
ਐਵਰੇਜ ਵਾਲੀ ਕੀ ਸੱਚਾਈ ਹੈ?
ਐਵਰੇਜ ਹੈਗੀ ਆ ਜੀ, ਜੇ ਤਾਂ ਆਪਾਂ ਲੋਕਲ ਚਲਾਉਂਦੇ ਆ, 85 90।
ਹਾਂ। ਅੱਛਾ, 85 90।
85 90।
1 ਲੀਟਰ ਦੇ ਵਿੱਚ?
1 ਲੀਟਰ ਦੇ ਵਿੱਚ।
ਲੋਕਲ 85 90 ਕਿਲੋਮੀਟਰ ਕੱਢ ਜਾਂਦਾ ਇਹ?
ਕੱਢਦਾ ਜੀ, ਮੈਂ ਕੱਢਦਾ।
ਅੱਛਾ ਜੀ।
ਹਾਂਜੀ, ਤੇ ਫਿਰ ਇੱਕ ਦਿਨ ਅਸੀਂ ਗਏ, ਮੈਂ ਦਵਾਈ ਲੈਣ ਗਿਆ ਇੱਕ ਅਲਰਜੀ ਦੀ।
ਹਾਂ।
ਤੇ ਮੇਰੇ ਨਾਲ ਕੌਂਕਾ ਤੋਂ ਬੰਦਾ ਗਿਆ ਸੀ ਕੋਟਕਪੂਰੇ।
ਕੋਟਕਪੂਰੇ, ਹਾਂ।
ਤੇ 1.25 ਲੀਟਰ ਨਾਲ ਮੁੜਿਆ ਆਇਆ।
1.25 ਲੀਟਰ ਨਾਲ ਕੋਟਕਪੂਰਾ ਮੁੜਿਆ।
ਕੋਟਕਪੂਰੇ ਜਗਰਾਉਂ ਆ ਗਿਆ ਮੁੜ ਕੇ।
ਜਾਣੀ ਕਿ ਕਿੰਨੇ, 110 ਦੂਸ ਦੀ ਐਵਰੇਜ ਹੋ ਗਈ ਫਿਰ?
ਹਾਂ, ਬਸ 110 ਦੀ, 110 11, 10 11।
110 11 ਦੀ ਐਵਰੇਜ ਹੋ ਗਈ। ਕੋਟਕਪੂਰੇ 1.5 ਲੀਟਰ ਤੇਲ ਨਾਲ ਮੁੜਿਆ। ਤੁਸੀਂ ਦੁਨੀਆ ਦੀ ਕੋਈ ਗੱਡੀ ਲੈ ਜਾਓ, ਕੁਛ ਵੀ ਲੈ ਜਾਓ, ਮੈਨੂੰ ਲੱਗਦਾ ਬੰਦਾ ਸਾਈਕਲ ਤੇ ਵੀ ਇਤੋਂ ਸਸਤਾ ਨਹੀਂ ਮੁੜਦਾ, ਕਿਉਂਕਿ ਬੰਦੇ ਨੂੰ ਹੰਭ ਜਾਂਦਾ, ਕੋਈ ਖਾਣਾ ਪੀਣਾ ਪੈਂਦਾ। ਪਰ ਇਹ ਦੇਖੋ 1.25 ਲੀਟਰ ਚ ਮੁੜਿਆ। ਅੱਜ ਤੱਕ ਸਭ ਤੋਂ ਦੂਰ ਬਸ ਤੁਸੀਂ ਕੋਟਕਪੂਰਾ ਲੈ ਕੇ ਗਏ ਹੋ।
ਕੋਟਕਪੂਰਾ।
ਨਹੀਂ, ਸ਼ਹਿਰ ਚ ਹੀ ਜਿੰਨਾ
ਬਸ ਸ਼ਹਿਰ ਚ ਹੀ।
ਤੇ ਬਾਕੀ ਇੱਥੋਂ ਜਿਵੇਂ ਹੁਣ ਹੋ ਗਿਆ ਮੁੱਲਾਂਪੁਰ, ਇੱਧਰ ਬਰਨਾਲਾ, ਇੱਧਰ ਮੋਗਾ, ਕੋਟਕਪੂਰਾ, ਇੱਧਰ ਸਿੱਧਵਾਂ ਬੇੜਾ, ਆਪਣੇ ਜਲੰਧਰ ਤੱਕ ਵੀ ਗਏ ਆ।
ਐ ਸਾਰੇ ਕਿਤੇ ਜਾਂਦੇ ਹੋ? ਕਾਗਜ਼ ਸਾਰੇ ਪੂਰੇ ਆ?
ਕਾਗਜ਼ ਪੂਰੇ ਆ, ਪੁਲਿਸ ਵਾਲਾ ਪੁੱਛਦੇ ਨਹੀਂ, ਪੁਲਿਸ ਵਾਲਾ ਤਾਂ ਪੁੱਛਣ ਲੱਗ ਜਾਂਦੇ ਆ, ਬਾਈ ਕਿੱਥੋਂ ਲਿਆਂਦਾ, ਕਿੱਥੋਂ
ਕਿੱਥੋਂ ਲਿਆਂਦਾ, ਠੀਕ ਆ।
ਪਰ ਇਹ ਨਾਂ ਨਹੀਂ ਚੜ੍ਹਿਆ। ਮੈਂ ਕਾਪੀ ਦਿੱਤੀ ਸੀਗੀ, ਉਹ ਕਹਿੰਦੇ ਵੀ 15 ਸਾਲ ਬੜਾ ਕਰਤਾ, ਲਾ ਕਰਤਾ, ਵੀ ਹੁੰਦਾ ਨਹੀਂ ਨਾਂ।
ਆ ਕੀ ਆ, ਦੱਸਿਓ ਮਾੜਾ ਜਿਹਾ ਆ ਕੇ, ਆਹ ਇਹਦਾ ਸਿਸਟਮ ਆ ਜਿਹੜਾ ਲੱਗਿਆ ਹੈ।
ਇਹ ਜੀ ਏਅਰ ਕਲੀਨਰ।
ਏਅਰ ਕਲੀਨਰ, ਮੈਂ ਉਹੀ ਕਹਿੰਦਾ, ਇਹ ਤਾਂ ਟਰੈਕਟਰਾਂ ਦੇ ਹੁੰਦਾ ਵਾ।
ਹਾਂ, ਟਰੈਕਟਰ, ਇਹ ਡੀਜ਼ਲ ਕਰਕੇ।
ਅੱਛਾ, ਡੀਜ਼ਲ ਕਰਕੇ ਏਅਰ ਕਲੀਨਰ ਲਾਇਆ ਹੋਇਆ।
ਅੱਛਾ, ਇਹਦੀ ਜਿਹੜੀ ਸਰਵਿਸ ਆ, ਉਹ ਵੀ ਮੈਂ ਆਪ ਹੀ ਕਰ ਲੈਂਦਾ।
ਸਰਵਿਸ ਆਪ ਹੀ ਕਰ ਲੈਣੀ।
ਆਪ ਹੀ ਕਰ ਲਈਦੀ ਆ, ਆਪ ਹੀ ਮੁਗਲਾ ਕਿਉਂ ਟਰੈਕਟਰ ਦੀ, ਜਿਵੇਂ ਟਰੈਕਟਰ ਦੀ ਕਰ ਲਈ।
ਹਾਂ, ਬਸ ਉਵੇਂ ਸੇਮ ਹੀ ਆ।
ਤੇ 1.5 ਲੀਟਰ ਪੈਂਦਾ ਇਹ ਚ।
ਅੱਛਾ, 1.5 ਲੀਟਰ ਪੈਂਦਾ।
1.5 ਲੀਟਰ ਪੈਂਦਾ।
ਤੇ ਜਿਹੜੇ ਗੇਅਰ ਆ, ਉਹ ਆਮ ਜਿਹੜਾ ਬੁਲਟ ਆਪਾਂ ਚਲਾਉਂਦੇ ਆ, ਉਹਦੇ ਵਾਂਗੂ ਹੀ ਆ ਸਾਰਾ ਕੁਝ।
ਹਾਂ, ਜਿਹੜਾ ਪਹਿਲਾ ਬੁਲਟ ਆ ਸਟੈਂਡਰਡ, ਉਹੀ ਚੀਜ਼ ਆ, ਉਹੀ ਚੀਜ਼ ਹੈ ਸਾਰੀ ਸਾਰੀ।
ਹਾਂ, ਸਟੈਂਡਰਡ ਬੁਲਟ, ਉਹੀ ਸਾਰਾ। ਤੇ ਆ ਇਹਦਾ ਇੰਜਨ ਦਾ ਫਰਕ ਆ ਥੋੜਾ, ਹਨਾ?
ਇੰਜਨ ਦਾ ਇਹ ਏਅਰ ਕੂਲਰ ਆ ਨਾ।
ਹਾਂ, ਡੀਜ਼ਲ ਕਰਕੇ, ਹਨਾ?
ਹਾਂਜੀ, ਡੀਜ਼ਲ ਕਰਕੇ। ਪਰ ਚੱਕਰ ਇਹ ਆ ਵੀ ਜਿਹੜਾ ਹੁਣ ਕਈ ਵਾਰੀ ਤੁਸੀਂ ਦੇਖਿਆ ਹੋਣਾ, ਉਹ ਮੋਟਰਸਾਈਕਲ ਕਈ ਡਿਸਪੋਜ਼ਲ ਕਰਾਏ ਹੁੰਦੇ ਆ ਪੈਟਰੋਲ ਤੇ ਤੇ ਡੀਜ਼ਲ ਤੇ, ਉਹ ਇੱਥੋਂ ਆ ਵਧੇ ਹੁੰਦੇ ਆ।
ਹਾਂ, ਡੀਜ਼ਲ ਤੇ, ਹਾਂ। ਹਾਂ।
ਇਹ ਅੰਦਰ ਟੈਗ ਜਮਾ ਕੰਪਨੀ ਦਾ ਹੈ, ਇਹ ਅੰਦਰ ਅੰਦਰ ਹੈ ਸਾਰਾ।
ਅੱਛਾ, ਜਿਹੜੀ ਰਾਇਲ ਐਨਫੀਲਡ ਆ, ਇਹਨੇ ਡੀਜ਼ਲ ਬੁਲਟ ਬਣਾਏ ਆ?
ਬਣਾਏ ਆ ਜੀ। ਇਹ 96 ਚ, 96 ਮਾਡਲ ਆ, 97 ਚ ਬੰਦ ਹੋ ਗਈ ਸੀ।
97 ਚ ਬੰਦ ਹੋ ਗਈ, ਜਾਣੀ ਕਿ ਥੋੜੀ ਗਿਣਤੀ ਚ ਬਣਾਏ ਹੋਣੇ ਆ ਮੰਨ ਲਓ।
97 ਚ ਬੰਦ ਹੋ ਗਈ। ਨਹੀਂ, ਇਹ ਯੂਪੀ 'ਚ ਜ਼ਿਆਦਾ ਚੱਲਦੇ ਆ।
ਅੱਛਾ, ਯੂਪੀ ਚ ਡੀਜ਼ਲ ਬੁਲਟ ਚੱਲਦਾ।
ਤਾਂ ਯੂਪੀ 'ਚ ਪੱਕੀਆਂ ਸੜਕਾਂ ਹੈ ਨਹੀਂ, ਕੱਚੇ ਸੀ ਆ।
ਅੱਛਾ,
ਇਹ ਡੀਜ਼ਲ ਕਾਮਯਾਬ ਆ ਉੱਥੇ।
ਜਿਵੇਂ ਆਪਾਂ ਦੂਜਾ ਬੁਲਟ ਮੰਨ ਲਓ ਬੰਦਾ ਚਲਾਉਂਦਾ ਹਨਾ, ਬਹੁਤ ਭੱਜਦਾ, ਜਿਵੇਂ ਆਪਾਂ ਮਾੜਾ ਮੋਟਾ ਟੋਆ ਟੱਬਾ ਵੀ ਨਹੀਂ ਦੇਖਦਾ, ਇਹ ਵੀ ਸੇਮ ਹੀ ਆ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਇਹ ਮੇਰਾ 85 90 ਤੇ ਚੜ ਜਾਂਦਾ, ਇਹ ਚੜ ਜਾਂਦਾ 90 ਤੇ, ਪਰ ਮੈਂ ਤਾਂ 50 60 70 50 60 ਹੌਲੀ ਹੌਲੀ ਆਪਦੇ ਆਰਾਮ ਨਾਲ ਜਾਣਾ।
90 ਤੇ ਚੜ ਜਾਂਦਾ। ਹਾਂ ਹਾਂ, ਆ ਮੈਨੂੰ ਪਤਾ ਤੁਹਾਡੇ ਤੋਂ ਮੈਂ ਦੇਖਿਆ ਚਾਲ ਬਸ ਹੌਲੀ ਹੌਲੀ।
ਹਾਂਜੀ
ਲਓ ਜੀ, ਦੇਖੋ ਕਿੱਡਾ ਸ਼ਾਨਦਾਰ ਤੋਹਫਾ ਜਿਹੜਾ ਅੱਜ ਤੁਹਾਡੇ ਲਈ ਲੈ ਕੇ ਆਂਦਾ। ਸ਼ਾਇਦ ਇਹ ਵੀਡੀਓ ਅੱਗੇ ਤੱਕ ਵੀ ਜਾਵੇ, ਕੰਪਨੀ ਤੱਕ ਵੀ ਜਾਵੇ, ਤਾਂ ਉਹ ਵੀ ਚੀਜ਼ ਦੇਖਣਗੇ ਵੀ ਕਿਵੇਂ ਸਾਂਭ ਕੇ ਚੀਜ਼ ਰੱਖੀ ਜਾਂਦੀ ਹੈ। ਡੀਜ਼ਲ ਬੁਲਟ ਜਿਹੜੇ ਆਏ ਨੇ, ਅਸਲੀ ਆਏ ਨੇ, ਓਰੀਜਨਲ ਆਏ ਨੇ, ਐ ਨਹੀਂ ਬਾਅਦ ਚ ਕਰਾਇਆ ਗਿਆ ਇਹ ਜਾਂ ਇਹਨਾਂ ਕੋਈ ਪੰਗਾ ਲੈ ਗਿਆ, ਓਰੀਜਨਲ ਆ ਇਹ, ਤਾਂ ਹੀ ਇਹ ਸਾਰਾ ਕੁਝ ਓਰੀਜਨਲ।
ਹਾਂਜੀ, ਰੀਜਨਲ ਰੀਜਨਲ ਸਾਰਾ ਕੁਝ ਰੀਜਨਲ ਆ, ਸਾਰਾ ਟੋਟਲ ਰੀਜਨਲ ਆ।
ਲਓ ਜੀ, ਚਲਾ ਕੇ ਫਿਰ ਇੱਕ ਗੇੜਾ ਵੀ ਦਿਖਾ ਦਿਓ ਜੀ ਸਾਨੂੰ ਕੱਢ ਕੇ।
ਹਾਂਜੀ
ਸ਼ੌਕ ਨਾਲ ਹਰ ਇੱਕ ਚੀਜ਼ ਰੱਖੀ ਜਾਂਦੀ ਹੈ ਮਿੱਤਰੋ, ਸੋ ਸ਼ੌਕ ਨਾਲ ਸਾਂਭੀ ਹੋਈ ਚੀਜ਼ ਤੁਸੀਂ ਦੇਖ ਸਕਦੇ ਹੋ। ਸਰਦਾਰ ਭੁਪਿੰਦਰ ਸਿੰਘ ਗਰੇਵਾਲ ਸਾਹਿਬ, ਲੋਕ ਖੜ ਖੜ ਦੇਖਦੇ ਆ ਜੀ ਇਸ, ਜਦੋਂ ਵੀ ਇਹ ਲੰਘਦੇ ਆ, ਜਿੱਥੋਂ ਵੀ ਜਾਂਦੇ ਆ। ਇਹਦਾ ਇੰਜਣ ਹੈ ਇਹ ਜਿਹੜਾ, ਕਿੰਨੇ ਹਾਰਸ ਪਾਵਰ ਹੈ ਇਹਦਾ?
ਹਾਂਜੀ, ਇਹ 5.5 ਹਾਰਸ ਪਾਵਰ, 5.5।
5.5, 5.5 ਹਾਰਸ ਪਾਵਰ ਦਾ ਇਹ ਡੀਜ਼ਲ ਬੁਲਟ ਓਰੀਜਨਲ ਜਿਹੜਾ ਸਰਦਾਰ ਸਾਹਿਬ ਨੇ ਬਹੁਤ ਸਾਂਭ ਕੇ ਰੱਖਿਆ। ਸੋ ਉਮੀਦ ਕਰਦੇ ਹਾਂ ਤੁਹਾਡੇ ਕੋਲ ਵੀ ਇਹੋ ਜਿਹੀਆਂ ਚੀਜ਼ਾਂ ਪੁਰਾਣੀਆਂ ਹੋਣਗੀਆਂ, ਤਾਂ ਉਹਨਾਂ ਨੂੰ ਜਿਨ੍ਹਾਂ ਨੇ ਸਾਂਭਿਆ ਹੋਇਆ ਉਹ ਸਾਨੂੰ ਜ਼ਰੂਰ ਦੱਸਿਓ, ਤੁਹਾਡੀ ਵੀ ਵੀਡੀਓ ਪਾਵਾਂਗੇ। ਬਸ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।